ਮੁਕਤਸਰ ਦੇ ਵਿੱਚ ਮਾਘੀ ਦੇ ਮੇਲੇ ਦੀ ਗੱਲ ਕਰਾਂਗੇ। 3 ਸਾਲ ਬਾਅਦ ਲੱਗਿਆ ਪਸ਼ੂ ਮੇਲਾ। ਲੜਕੀਆਂ ਨੇ ਲਗਾਇਆ ਘੋੜਿਆਂ ਦੀ ਪ੍ਰਦਰਸ਼ਨੀ ਔਰ ਦੋ ਸਕੀਆਂ ਭੈਣਾਂ ਨੇ ਲਾਈ ਹੈ ਘੋੜਿਆਂ ਦੀ ਪ੍ਰਦਰਸ਼ਨੀ। ਕੋਟਕਪੂਰਾ ਦੀ ਰਹਿਣ ਵਾਲੀਆਂ ਨੇ ਕੋਮਲ ਤੇ ਅਮਨ।
ਕਹਿੰਦੇ ਨੇ ਜਦੋਂ ਤੁਸੀਂ ਕੁਝ ਵੱਖਰਾ ਕਰਦੇ ਹੋ ਤਾਂ ਭੀੜ ਤੋਂ ਵੱਖਰੇ ਪਛਾਣੇ ਜਾਂਦੇ ਹੋ, ਤਾਂ ਭੀੜ ਦੇ ਵਿੱਚ ਵੱਖਰਾ ਕੰਮ ਕਰਨ ਵਾਲੀਆਂ ਸਾਡੇ ਨਾਲ ਕੋਮਲ ਤੇ ਅਮਨ ਮੌਜੂਦ ਨੇ। ਕਿਉਂਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਵੈਸੇ ਦੇਖ ਹੀ ਰਹੇ ਹੋਵੋਗੇ, ਤੁਹਾਨੂੰ ਤਾਂ ਕਹਾਣੀ ਅੱਧੀ ਤੋਂ ਜ਼ਿਆਦਾ ਸਮਝ ਆ ਗਈ ਹੋਏਗੀ, ਲੇਕਿਨ ਬਾਕੀ ਗੱਲਬਾਤ ਕਰਦੇ ਆ। ਕੋਮਲ ਦੇ ਫਾਦਰ ਵੀ ਸਾਡੇ ਨਾਲ ਮੌਜੂਦ ਨੇ ਤੇ ਕੋਮਲ ਦੇ ਬ੍ਰਦਰ ਵੀ ਮੌਜੂਦ ਨੇ। ਕੋਮਲ, ਮੈਂ ਜ਼ਿਕਰ ਕਰ ਰਹੀ ਸੀ ਕਿ ਜਦੋਂ ਵੱਖਰਾ ਕੁਝ ਕਰਦੇ ਆ ਤਾਂ ਭੀੜ ਦੇ ਵਿੱਚੋਂ ਵੱਖਰੇ ਪਛਾਣੇ ਜਾਂਦੇ ਆ। ਹਾਲਾਂਕਿ ਪੰਜਾਬੀ ਪੰਜਾਬਣਾ ਸ਼ੌਂਕ ਦੇ ਲਈ ਜਾਣੇ ਜਾਂਦੇ ਆ, ਸੋ ਇੱਕ ਵੱਖਰਾ ਜਿਹਾ ਸ਼ੌਂਕ ਹੈ, ਕਿਵੇਂ ਪੈਦਾ ਹੋਇਆ?
ਤੇ ਇਹ ਸ਼ੌਂਕ ਮੈਨੂੰ ਬਚਪਨ ਤੋਂ ਹੀ ਆ, ਮਤਲਬ ਸਾਡੇ ਘਰੇ ਘੋੜੀਆਂ ਹੁੰਦੀਆਂ ਸੀਗੀਆਂ। ਪਹਿਲਾਂ ਤਾਂ ਨਾਰਮਲ ਘੋੜੀਆਂ ਰੱਖਦੇ ਸੀ ਰਾਈਡ ਵਾਸਤੇ, ਫਿਰ ਜਦੋਂ ਅਸੀਂ ਮੇਲਿਆਂ 'ਚ ਜਾਣਾ ਸ਼ੁਰੂ ਕੀਤਾ, ਉੱਥੋਂ ਸਾਨੂੰ ਮਤਲਬ ਮਾਰਵਾੜੀ ਨਸਲ ਬਾਰੇ ਪਤਾ ਲੱਗਿਆ, ਤਾਂ ਉੱਥੋਂ ਸ਼ੌਂਕ ਦਾ ਵਧਾਵਾ ਹੋ ਗਿਆ।
ਇਹਦਾ ਜ਼ਿਕਰ ਜ਼ਰੂਰ ਕਰਨਾ ਹੈ ਉਸ ਦੌਰ ਦੇ ਵਿੱਚ, ਕਿਉਂਕਿ ਹਾਲੇ ਵੀ ਜੇ ਕੁੜੀਆਂ ਚਾਹੇ ਸਕੂਟੀ ਚਲਾਉਣ ਚਾਹੇ ਗੱਡੀ ਚਲਾਉਣ ਤਾਂ ਨਾ ਇੱਕ ਟੌਂਟ ਜ਼ਰੂਰ ਹੁੰਦਾ ਵੀ ਜੇ ਕਿਤੇ ਕੋਈ ਉਨੀ ਕੀ ਗੱਲ ਹੋ ਜੇ, ਲੈ ਕੁੜੀਆਂ ਨੂੰ ਚਲਾਉਣੀ ਨਹੀਂ ਆਉਂਦੀ ਸਕੂਟੀ, ਹੈ ਨਾ, ਪਾਪਾ ਦੀਆਂ ਪਰੀਆਂ ਡੇਗੀਆਂ। ਉਸ ਦੌਰ ਦੇ ਵਿੱਚ ਘੋੜੀਆਂ ਦਾ ਸ਼ੌਂਕ ਵੱਡੀ ਗੱਲ ਹੈ।
ਪਰ ਇਹਦੇ ਵਿੱਚ ਸਭ ਤੋਂ ਵੱਡੀ ਮਤਲਬ ਸਾਡੇ ਘਰਦਿਆਂ ਦੀ ਸਪੋਰਟ ਆ। ਉਹਨਾਂ ਨੇ ਕਦੇ ਵੀ ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ ਕੀਤਾ ਗਾ ਕਿ ਜੇ ਸਾਨੂੰ ਕੋਈ ਵੀ ਸ਼ੌਂਕ ਆ, ਉਨੀ ਸਪੋਰਟ ਦੇਣਗੇ ਕਿ ਜੇ ਸਾਡੇ ਬ੍ਰਦਰ ਨੂੰ ਕੋਈ ਸ਼ੌਂਕ ਹੁੰਦਾ ਤੇ ਨਾ ਹੀ ਉਹਨਾਂ ਨੇ ਇੱਦਾਂ ਕਦੀ ਕਿਹਾ ਹੈ ਕਿ ਨਹੀਂ, ਆਹ ਕੁੜੀਆਂ ਦਾ ਕੰਮ ਨਹੀਂ ਆ, ਇੱਦਾਂ ਕੁਛ ਵੀ। ਤੇ ਮੈਨੂੰ ਲੱਗਦਾ ਕਿ ਸਾਨੂੰ ਦੇਖ ਕੇ ਬਹੁਤ ਹੋਰ ਕੁੜੀਆਂ ਵੀ ਅੱਗੇ ਆ ਰਹੀਆਂ ਨੇ।
ਵਾਕਈ ਸੋ ਬਰਾਬਰਤਾ ਦੀ ਗੱਲ ਅਸੀਂ ਹਮੇਸ਼ਾ ਕਰਦੇ ਹਾਂ ਸਮਾਜ ਦੇ ਵਿੱਚ, ਮੈਂ ਕਹਿੰਦੀ ਬਰਾਬਰ ਨਹੀਂ, ਹੁਣ ਤਾਂ ਇੱਕ ਕਦਮ ਅੱਗੇ ਹੀ ਨੇ ਕੁੜੀਆਂ। ਸੋ ਤੁਸੀਂ ਉਹ ਮਿਸਾਲ ਹੋ, ਉਸ ਤੋਂ ਬਾਅਦ ਤੁਹਾਡੀਆਂ ਬੱਚੀਆਂ ਉਹ ਮਿਸਾਲ ਬਣੀਆਂ ਨੇ ਕਿ ਲੋਕੀ ਜਿਹੜੇ ਨੇ ਪੇਰੈਂਟਸ ਵੀ ਉਹ ਮੋਟੀਵੇਟ ਹੋਣਗੇ ਤੇ ਬੱਚੇ ਵੀ ਹੋਣਗੇ। ਸੋ ਤੁਹਾਨੂੰ ਇਹ ਕਿਵੇਂ ਲੱਗਿਆ, ਮਤਲਬ ਕਿਵੇਂ ਮਹਿਸੂਸ ਹੋਇਆ ਕਿ ਤੁਸੀਂ, ਤੁਹਾਡਾ ਬੇਟਾ ਵੀ ਹੈਗਾ ਹੈ, ਹਾਲਾਂਕਿ ਤੁਸੀਂ ਬੱਚੇ ਨੂੰ ਵੀ ਨਾਲ ਉਸੇ ਕੰਮ ਦੇ ਵਿੱਚ ਪਾਇਆ, ਲੋਕਾਂ ਨੇ ਕਦੀ ਕੁਝ ਕਿਹਾ?
ਨਹੀਂ ਜੀ, ਸਾਨੂੰ ਤਾਂ ਬੜਾ ਪ੍ਰਾਊਡ ਮਹਿਸੂਸ ਹੁੰਦਾ ਹੈ। ਦੇਖੋ, ਬੱਚੀਆਂ ਹਰੇਕ ਕੰਮ 'ਚ, ਮੈਂ ਇਹ ਕਹਿਣਾ ਜੀ, ਵੇਖੋ, ਲੋਕਾਂ ਨੂੰ ਸੋਚ ਬਦਲਣੀ ਚਾਹੀਦੀ ਆ। ਅੱਜ ਵੀ ਕਈਆਂ ਲੋਕਾਂ ਦੀ ਸੋਚ ਬੜੀ ਮਾੜੀ ਆ, ਹਨਾ। ਉਹ ਕਹਿਣ ਦੀ ਸਿਆਣਿਆਂ ਦੀ ਕਹਾਵਤ ਆ ਵੀ ਦੁਨੀਆ ਚੰਦ ਤੇ ਅੱਪੜ ਗਈ, ਆਪਾਂ ਅਜੇ ਵੀ ਥੱਲੇ ਫਿਰਦੇ ਆ। ਲੋਕਾਂ ਦੀ ਸੋਚ ਅਜੇ ਬਦਲੀ ਨਹੀਂ ਗੀ। ਜੇ ਲੋਕ ਇਹ ਸੋਚ ਬਦਲ ਲੈਣ ਤਾਂ ਇਹ ਪੰਜਾਬ ਕੈਨੇਡਾ ਵੀ ਬਣ ਜਾਊਗਾ, ਪੰਜਾਬ ਅਮਰੀਕਾ ਦੀ ਰੀਸ ਵੱਧ ਕਰੂਗਾ, ਹਨਾ। ਸੋਚ ਬਦਲਣੀ ਚਾਹੀਦੀ ਲੋਕਾਂ ਨੂੰ।
ਵੀਡੀਓ ਜਰਨਲਿਸਟ ਪਵਨ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, SriMuktsarSahib.
Muktsar ਦੇ ਵਿੱਚ ਮਾਘੀ ਦੇ ਮੇਲੇ ਦੀ ਗੱਲ ਕਰਾਂਗੇ। 3 ਸਾਲ ਬਾਅਦ ਲੱਗਿਆ ਪਸ਼ੂ ਮੇਲਾ। ਲੜਕੀਆਂ ਨੇ ਲਗਾਇਆ ਘੋੜਿਆਂ ਦੀ ਪ੍ਰਦਰਸ਼ਨੀ ਔਰ ਦੋ ਸਕੀਆਂ ਭੈਣਾਂ ਨੇ ਲਾਈ ਹੈ ਘੋੜਿਆਂ ਦੀ ਪ੍ਰਦਰਸ਼ਨੀ। ਕੋਟਕਪੂਰਾ ਦੀ ਰਹਿਣ ਵਾਲੀਆਂ ਨੇ ਕੋਮਲ ਤੇ ਅਮਨ।
ਕਹਿੰਦੇ ਨੇ ਜਦੋਂ ਤੁਸੀਂ ਕੁਝ ਵੱਖਰਾ ਕਰਦੇ ਹੋ ਤਾਂ ਭੀੜ ਤੋਂ ਵੱਖਰੇ ਪਛਾਣੇ ਜਾਂਦੇ ਹੋ, ਤਾਂ ਭੀੜ ਦੇ ਵਿੱਚ ਵੱਖਰਾ ਕੰਮ ਕਰਨ ਵਾਲੀਆਂ ਸਾਡੇ ਨਾਲ ਕੋਮਲ ਤੇ ਅਮਨ ਮੌਜੂਦ ਨੇ। ਕਿਉਂਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਵੈਸੇ ਦੇਖ ਹੀ ਰਹੇ ਹੋਵੋਗੇ, ਤੁਹਾਨੂੰ ਤਾਂ ਕਹਾਣੀ ਅੱਧੀ ਤੋਂ ਜ਼ਿਆਦਾ ਸਮਝ ਆ ਗਈ ਹੋਏਗੀ, ਲੇਕਿਨ ਬਾਕੀ ਗੱਲਬਾਤ ਕਰਦੇ ਆ। ਕੋਮਲ ਦੇ ਫਾਦਰ ਵੀ ਸਾਡੇ ਨਾਲ ਮੌਜੂਦ ਨੇ ਤੇ ਕੋਮਲ ਦੇ ਬ੍ਰਦਰ ਵੀ ਮੌਜੂਦ ਨੇ। ਕੋਮਲ, ਮੈਂ ਜ਼ਿਕਰ ਕਰ ਰਹੀ ਸੀ ਕਿ ਜਦੋਂ ਵੱਖਰਾ ਕੁਝ ਕਰਦੇ ਆ ਤਾਂ ਭੀੜ ਦੇ ਵਿੱਚੋਂ ਵੱਖਰੇ ਪਛਾਣੇ ਜਾਂਦੇ ਆ। ਹਾਲਾਂਕਿ ਪੰਜਾਬੀ ਪੰਜਾਬਣਾ ਸ਼ੌਂਕ ਦੇ ਲਈ ਜਾਣੇ ਜਾਂਦੇ ਆ, ਸੋ ਇੱਕ ਵੱਖਰਾ ਜਿਹਾ ਸ਼ੌਂਕ ਹੈ, ਕਿਵੇਂ ਪੈਦਾ ਹੋਇਆ?
ਤੇ ਇਹ ਸ਼ੌਂਕ ਮੈਨੂੰ ਬਚਪਨ ਤੋਂ ਹੀ ਆ, ਮਤਲਬ ਸਾਡੇ ਘਰੇ ਘੋੜੀਆਂ ਹੁੰਦੀਆਂ ਸੀਗੀਆਂ। ਪਹਿਲਾਂ ਤਾਂ ਨਾਰਮਲ ਘੋੜੀਆਂ ਰੱਖਦੇ ਸੀ ਰਾਈਡ ਵਾਸਤੇ, ਫਿਰ ਜਦੋਂ ਅਸੀਂ ਮੇਲਿਆਂ 'ਚ ਜਾਣਾ ਸ਼ੁਰੂ ਕੀਤਾ, ਉੱਥੋਂ ਸਾਨੂੰ ਮਤਲਬ ਮਾਰਵਾੜੀ ਨਸਲ ਬਾਰੇ ਪਤਾ ਲੱਗਿਆ, ਤਾਂ ਉੱਥੋਂ ਸ਼ੌਂਕ ਦਾ ਵਧਾਵਾ ਹੋ ਗਿਆ।
ਇਹਦਾ ਜ਼ਿਕਰ ਜ਼ਰੂਰ ਕਰਨਾ ਹੈ ਉਸ ਦੌਰ ਦੇ ਵਿੱਚ, ਕਿਉਂਕਿ ਹਾਲੇ ਵੀ ਜੇ ਕੁੜੀਆਂ ਚਾਹੇ ਸਕੂਟੀ ਚਲਾਉਣ ਚਾਹੇ ਗੱਡੀ ਚਲਾਉਣ ਤਾਂ ਨਾ ਇੱਕ ਟੌਂਟ ਜ਼ਰੂਰ ਹੁੰਦਾ ਵੀ ਜੇ ਕਿਤੇ ਕੋਈ ਉਨੀ ਕੀ ਗੱਲ ਹੋ ਜੇ, ਲੈ ਕੁੜੀਆਂ ਨੂੰ ਚਲਾਉਣੀ ਨਹੀਂ ਆਉਂਦੀ ਸਕੂਟੀ, ਹੈ ਨਾ, ਪਾਪਾ ਦੀਆਂ ਪਰੀਆਂ ਡੇਗੀਆਂ। ਉਸ ਦੌਰ ਦੇ ਵਿੱਚ ਘੋੜੀਆਂ ਦਾ ਸ਼ੌਂਕ ਵੱਡੀ ਗੱਲ ਹੈ।
ਪਰ ਇਹਦੇ ਵਿੱਚ ਸਭ ਤੋਂ ਵੱਡੀ ਮਤਲਬ ਸਾਡੇ ਘਰਦਿਆਂ ਦੀ ਸਪੋਰਟ ਆ। ਉਹਨਾਂ ਨੇ ਕਦੇ ਵੀ ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ ਕੀਤਾ ਗਾ ਕਿ ਜੇ ਸਾਨੂੰ ਕੋਈ ਵੀ ਸ਼ੌਂਕ ਆ, ਉਨੀ ਸਪੋਰਟ ਦੇਣਗੇ ਕਿ ਜੇ ਸਾਡੇ ਬ੍ਰਦਰ ਨੂੰ ਕੋਈ ਸ਼ੌਂਕ ਹੁੰਦਾ, ਤੇ ਨਾ ਹੀ ਉਹਨਾਂ ਨੇ ਇੱਦਾਂ ਕਦੀ ਕਿਹਾ ਹੈ ਕਿ ਨਹੀਂ, ਆਹ ਕੁੜੀਆਂ ਦਾ ਕੰਮ ਨਹੀਂ ਆ, ਇੱਦਾਂ ਕੁਛ ਵੀ। ਤੇ ਮੈਨੂੰ ਲੱਗਦਾ ਕਿ ਸਾਨੂੰ ਦੇਖ ਕੇ ਬਹੁਤ ਹੋਰ ਕੁੜੀਆਂ ਵੀ ਅੱਗੇ ਆ ਰਹੀਆਂ ਨੇ।
ਵਾਕਈ ਸੋ ਬਰਾਬਰਤਾ ਦੀ ਗੱਲ ਅਸੀਂ ਹਮੇਸ਼ਾ ਕਰਦੇ ਹਾਂ ਸਮਾਜ ਦੇ ਵਿੱਚ, ਮੈਂ ਕਹਿੰਦੀ ਬਰਾਬਰ ਨਹੀਂ, ਹੁਣ ਤਾਂ ਇੱਕ ਕਦਮ ਅੱਗੇ ਹੀ ਨੇ ਕੁੜੀਆਂ। ਸੋ ਤੁਸੀਂ ਉਹ ਮਿਸਾਲ ਹੋ, ਉਸ ਤੋਂ ਬਾਅਦ ਤੁਹਾਡੀਆਂ ਬੱਚੀਆਂ ਉਹ ਮਿਸਾਲ ਬਣੀਆਂ ਨੇ ਕਿ ਲੋਕੀ ਜਿਹੜੇ ਨੇ ਪੇਰੈਂਟਸ ਵੀ ਉਹ ਮੋਟੀਵੇਟ ਹੋਣਗੇ ਤੇ ਬੱਚੇ ਵੀ ਹੋਣਗੇ। ਸੋ ਤੁਹਾਨੂੰ ਇਹ ਕਿਵੇਂ ਲੱਗਿਆ, ਮਤਲਬ ਕਿਵੇਂ ਮਹਿਸੂਸ ਹੋਇਆ ਕਿ ਤੁਹਾਡਾ ਬੇਟਾ ਵੀ ਹੈਗਾ ਹੈ, ਹਾਲਾਂਕਿ ਤੁਸੀਂ ਬੱਚਿਆਂ ਨੂੰ ਵੀ ਨਾਲ ਉਸੇ ਕੰਮ ਦੇ ਵਿੱਚ ਪਾਇਆ, ਲੋਕਾਂ ਨੇ ਕਦੀ ਕੁਝ ਕਿਹਾ?
ਨਹੀਂ ਜੀ, ਸਾਨੂੰ ਤਾਂ ਬੜਾ ਪ੍ਰਾਊਡ ਮਹਿਸੂਸ ਹੁੰਦਾ ਹੈ। ਦੇਖੋ, ਬੱਚੀਆਂ ਹਰੇਕ ਕੰਮ 'ਚ, ਮੈਂ ਇਹ ਕਹਿਣਾ ਜੀ, ਵੇਖੋ, ਲੋਕਾਂ ਨੂੰ ਸੋਚ ਬਦਲਣੀ ਚਾਹੀਦੀ ਆ। ਅੱਜ ਵੀ ਕਈਆਂ ਲੋਕਾਂ ਦੀ ਸੋਚ ਬੜੀ ਮਾੜੀ ਆ, ਹਨਾ। ਉਹ ਕਹਿਣ ਦੀ ਸਿਆਣਿਆਂ ਦੀ ਕਹਾਵਤ ਆ ਵੀ ਦੁਨੀਆ ਚੰਦ ਤੇ ਅੱਪੜ ਗਈ, ਆਪਾਂ ਅਜੇ ਵੀ ਥੱਲੇ ਫਿਰਦੇ ਆ। ਲੋਕਾਂ ਦੀ ਸੋਚ ਅਜੇ ਬਦਲੀ ਨਹੀਂ ਗੀ। ਜੇ ਲੋਕ ਇਹ ਸੋਚ ਬਦਲ ਲੈਣ ਤਾਂ ਇਹ ਪੰਜਾਬ ਕੈਨੇਡਾ ਵੀ ਬਣ ਜਾਊਗਾ, ਪੰਜਾਬ ਅਮਰੀਕਾ ਦੀ ਰੀਸ ਵੱਧ ਕਰੂਗਾ, ਹਨਾ। ਸੋਚ ਬਦਲਣੀ ਚਾਹੀਦੀ ਲੋਕਾਂ ਨੂੰ।
ਵੀਡੀਓ ਜਰਨਲਿਸਟ ਪਵਨ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, SriMuktsarSahib.